ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਆਫਟਰਨੂਨ। ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਦੁਪਹਿਰ ਦਾ ਟਾਈਮ ਆ, ਟਾਈਮ ਹੈਗਾ ਵਾ ਦੋ ਕੁ ਵਜੇ ਦਾ ਟਾਈਮ ਆ ਦੁਪਹਿਰ ਦਾ, ਤੇ ਸੀਰਤ ਬਸ ਹੁਣੇ ਸੁੱਤੀ ਉੱਠੀ ਆ ਤੇ ਮੈਂ ਹੁਣ ਬਣਾਉਣ ਲੱਗੀ ਸੀਗੀ ਨਿੰਬੂ ਪਾਣੀ ਸੀਰਤ ਦੇ ਪਾਪਾ ਲਈ ਵੀ ਤੇ ਸੀਰਤ ਲਈ ਵੀ, ਤੇ ਖੁਦ ਮੇਰਾ ਆਪਣਾ ਬਹੁਤ ਮਨ ਕਰ ਰਿਹਾ ਨਿੰਬੂ ਪਾਣੀ ਪੀਣ ਨੂੰ। ਤੇ ਚਾਹ ਵਗੈਰਾ ਆਪਾਂ ਨਹੀਂ ਬਣਾਉਂਦੇ ਹੈਗੇ ਹੁਣ, ਸਵੇਰੇ ਸੁਬਾਹ ਪੀ ਲਈਦੀ ਆ, ਸੁਬਾਹ ਚਾਹ ਨਹੀਂ ਬਣਾਉਂਦੇ ਹੈਗੇ ਤੇ ਨਾ ਹੀ ਸ਼ਾਮ ਨੂੰ ਆਪਾਂ ਪੀਂਦੇ ਹਾਂ ਚਾਹ, ਬਹੁਤ ਘੱਟ ਹੁੰਦਾ ਗਾ ਵੀ ਚਾਹ ਬਣਾਉਂਦੇ ਹਾਂ, ਤੇ ਪਾਣੀ ਵਗੈਰਾ ਹੀ ਮੈਂ ਤਾਂ ਬਣਾ ਲੈਂਦੀ ਹੁੰਦੀ, ਬਣਾ ਕੇ ਰੱਖ ਲੈਣਾ ਮੈਂ ਹੁਣ ਬਸ ਮਤਲਬ ਕਿ। ਤੇ ਪਾਣੀ ਬਣਾਉਣ ਤੋਂ ਪਹਿਲਾਂ ਮੈਂ ਕਿਹਾ ਚਲੋ ਪਹਿਲਾਂ ਆਪਾਂ ਨਾਲ ਦੀ ਨਾਲ ਵਲੌਗ ਸ਼ੁਰੂ ਕਰ ਲਈਏ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਤੇ ਦਿਨ ਹੈਗਾ ਵਾ ਅੱਜ ਮੰਡੇ, ਨਹੀਂ ਮੰਡੇ ਨਹੀਂ ਹੈਗਾ, ਟਿਊਜ਼ਡੇ, ਵੈਨਸਡੇ, ਬੁੱਧਵਾਰ ਆ, ਹਾਂਜੀ ਵੈਨਸਡੇ ਆ, ਬੁੱਧਵਾਰ ਦਾ ਦਿਨ ਆ। ਤੇ ਚਲੋ ਜੀ, ਕੰਟੀਨਿਊ ਕਰਦੇ ਹਾਂ ਫਿਰ ਆਪਾਂ ਅੱਜ ਦੀ ਵੀਡੀਓ। ਜ਼ਿਆਦਾ ਨਾ ਬਾਹਰ ਪੁੱਛੋ ਹੀ ਕੁਛ ਨਾ। ਤੇ ਮੈਂ ਲੱਗੀ ਸੀ ਇੱਥੋਂ ਹੁਣ ਨਿੰਬੂ ਤੋੜਨ ਆਪਣੇ, ਹਾਂ ਤੂੰ ਦੇਖ ਕੇ ਨਾ ਤੋੜ ਲੈਂਦੀ ਆ ਮੈਂ ਕੋਈ ਦੋ ਚਾਰ ਨਿੰਬੂ। ਓ ਹੋ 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 ਹੋ, ਮੱਚ ਹੀ ਗਏ ਬਾਹਰ ਤਾਂ, ਇੰਨੀ ਜ਼ਿਆਦਾ ਧੁੱਪ ਆ ਨਾ, ਹਾਏ ਗੇਟ ਲਾਈ ਦਿੰਦੀ ਆ, ਬਹੁਤ ਜ਼ਿਆਦਾ ਧੁੱਪ ਆ, ਬਹੁਤ ਹੀ ਜ਼ਿਆਦਾ ਵਾਲੀ। ਤੇ ਆਪਾਂ ਨਿੰਬੂ ਲੈ ਆਏ, ਦੋ ਨਿੰਬੂ ਬਹੁਤ ਆ, ਬਹੁਤ ਰਸ ਆ ਇਹਨਾਂ 'ਚ। ਤੇ ਚਲੋ ਜੀ, ਹੁਣ ਬਣਾ ਲਈਏ ਆਪਾਂ ਨਿੰਬੂ ਪਾਣੀ ਤੇ ਕਰੀਏ ਗਰਮੀ ਦੂਰ। ਹੋ ਹੋ ਬੁਰੇ ਹਾਲ, ਬਹੁਤ ਧੁੱਪ ਤੇਜ਼ ਆ। ਲਓ ਜੀ, ਨਿੰਬੂ ਪਾਣੀ ਆਪਾਂ ਬਣਾ ਲਿਆ
ਦੀਪੇ ਆ ਗਿਆ।
ਤੇ ਠੰਡਾ ਠੰਡਾ ਬਣਾ ਕੇ ਲਿਆਈ ਆ ਪੂਰਾ ਮੈਂ ਠੰਡੇ ਪਾਣੀ ਚ, ਉਤੋਂ ਦੀ ਉੱਤੋਂ ਦੀ ਬਰਫ਼ ਪਾ ਕੇ, ਚਿਲ ਚਿਲ ਵਾਲਾ, ਚਿਲ ਚਿਲ ਵਾਲਾ ਪਾਣੀ ਹੈਲਦੀ ਹੋ ਗਿਆ।
ਪਾਪਾ।
ਪਾ ਇਹ ਬਸ ਜੇ ਤਾਂ ਮੈਂ ਬਾਹਰ ਚਲੀ ਗਈ ਤਾਂ ਮੇਰੇ ਨਾਲ, ਜੇ ਇਹਦੇ ਪਾਪਾ ਬਾਹਰ ਆ ਤਾਂ ਪਾਪਾ ਨਾਲ। ਹੁਣ ਪਿਓ ਤੇ ਫੇਰ ਉੱਥੋਂ ਬਾਹਰੋਂ ਗੇੜੇ ਦਿੰਦੇ ਆਏ ਮੇਰੇ ਕੋਲੋਂ।
ਹਾਂ।
ਪਾਪਾ।
ਦੂਜੀ ਆ ਗਈ।
ਪਾਪਾ ਵੀ ਬਿਮਾਰ ਇਹਦੇ, ਸੀਰਤ ਤਾਂ ਠੀਕ ਸੀਗੀ ਹੁਣ ਠੀਕ ਆ।
ਦੂਜੀ ਆ।
ਤੇ ਮੈਨੂੰ ਲੱਗਦਾ ਕੱਲ ਅਸੀਂ ਗਏ ਕਰਕੇ ਥੋੜਾ ਜਿਹਾ ਇਹਨੂੰ ਹੈਗਾ ਧੁੱਪ ਨਾਲ ਹੋਇਆ ਹਨਾ, ਬਾਹਰ ਐਲਰਜੀ ਜੀ ਇਹਨੂੰ ਹੈਗੀ ਆ ਮੌਸਮ ਤੋਂ ਥੋੜੀ ਜਿਹੀ, ਡਾਕਟਰ ਨੇ ਦੱਸਿਆ ਸੀ ਸਾਨੂੰ। ਤੇ ਕੱਲ ਦੀ ਥੋੜਾ ਜਿਹਾ ਇਹਨੂੰ ਨੱਕ ਦੇ ਵਿੱਚੋਂ ਨਜ਼ਲਾ ਜਿਹਾ ਫੇਰ ਆ ਰਿਹਾ, ਪਾਣੀ ਆ ਰਿਹਾ ਵਾ। ਇਹਦੇ ਪਾਪਾ ਤਾਂ ਪੂਰੇ ਹੀ ਜਾਮ ਹੋਏ ਪਏ ਆ।
ਇਹ ਬਣਾ ਓਏ।
ਇਹਨਾਂ ਨੂੰ ਵੈਸੇ ਦੇਣਾ ਨਹੀਂ ਸੀ ਨਿੰਬੂ ਪਾਣੀ, ਪਰ ਚਲੋ ਕੋਈ ਨਾ, ਗਰਮੀ ਬਹੁਤ ਆ।
ਮੈਂ ਨਹੀਂ ਪੀਣਾ ਪਰ। ਆਏ।
ਕਹਿੰਦੇ ਮੈਂ ਨਹੀਂ ਪੀਣਾ, ਦੇਖਿਓ ਪੀਣਗੇ ਪੱਕਾ ਪੀਣਗੇ। ਕਹਿੰਦੇ ਮੈਂ ਪੀਣਾ ਨਹੀਂ ਹੈਗਾ, ਬਹੁਤ ਖਰਾਬ ਨੇ ਇਹ, ਬਹੁਤ ਬੰਦਾ ਖਰਾਬ ਆ ਹਨਾ ਸੀਰਤ।
ਇਹ ਫੋਨ ਦੇ।
ਚਲੋ ਜੀ, ਹੁਣ ਕਰੀਏ ਨਿੰਬੂ ਪਾਣੀ ਇੰਜੋਏ।
ਸੀਰਤ,
ਤੇ ਗਰਮੀ ਹੋ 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 ਹੋ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਬਸ ਕਹਿਣ ਦੀ ਤਾਂ ਲੋੜ ਹੀ ਨਹੀਂ ਵੀ ਕਿੰਨੀ ਆ।
ਫੋਨ ਦੇ ਦੋ ਪੁੱਤ। ਮੈਂ ਨਹੀਂ ਫੋਨ। ਤੇਰਾ ਫੋਨ ਚਾਰਜ।
ਦੱਸੀ।
ਨਿੰਬੂ ਪਾਣੀ ਮੈਂ ਪੀਣਾ ਨਹੀਂ, ਉਹ ਲਕੋ ਲਿਆ ਕੱਪ।
ਨਹੀਂ, ਹੈ ਹੀ ਨਹੀਂ ਮੇਰੇ ਕੋਲ ਤਾਂ ਸੀ।
ਬਣਾ ਲਈ ਮੈਂ ਵੀਡੀਓ।
ਉਹ ਸੀਰ ਤੋਂ ਤੇ ਲੱਗਿਆ ਹੋਇਆ ਵਾ।
ਨਾ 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 ਨਾ, ਆਹ ਕੱਪ ਪੂਰਾ ਭਰ ਕੇ ਆ ਦੇਖੋ। ਕਹਿੰਦੇ ਸੀ ਤੁਸੀਂ ਵੀ ਮੈਂ ਨਹੀਂ ਪੀਣਾ।
ਮੈਂ ਤਾਂ ਚਾਹ ਪੀਣਾ ਵਾ।
ਆ ਦੇਖੋ ਨਿੰਬੂ ਪਾਣੀ।
ਕਿਤੇ ਚਾਹ ਵਾ ਨਾ, ਚਾਹ ਪੁੱਤ ਬਾਪੂ ਕੋਲ ਤਾਂ।
ਮੈਂ ਕਿਹਾ ਸੀ ਨਾ, ਪਤਾ ਮੈਨੂੰ ਇਹਨਾਂ ਦਾ।
ਪਰ ਤਾਂ ਦੂਜਾ ਮਿਲੂ, ਉਹਦੇ ਜ਼ੁਕਾਮ ਹੋਇਆ ਹੋਇਆ।
ਇਹ ਜ਼ੁਕਾਮ ਵਾਲਾ ਨਿੰਬੂ ਪਾਣੀ ਹੈ ਪੁੱਤ।
ਕਹਿੰਦੇ ਤੈਨੂੰ ਦੂਜੇ ਹੀ ਦਿੰਨਾ ਵਾ।
ਮੈਂ ਲੱਗੀ ਸੀ ਹੁਣ ਸਬਜ਼ੀ ਕੱਟਣ, ਤਿੰਨ ਵੱਜ ਗਏ ਆ। ਮੈਂ ਕਿਹਾ ਚਲ ਸਬਜ਼ੀ ਕੱਟ ਲਈਏ, ਤੇ ਸਬਜ਼ੀ ਆਪਾਂ ਇੱਥੇ ਰੂਮ 'ਚ ਹੀ ਚੱਕ ਲਿਆਂਦੀ। ਤੇ ਆ ਮੇਰਾ ਜੋਕਰ ਜਿਹਾ, ਆਹ ਦੇਖ ਲਓ, ਸ਼ੂ ਪਾਈ ਫਿਰਦਾ ਗਰਮੀ 'ਚ।
ਕਟਾਉਣ ਆਇਆ
ਹਾਂ, ਲਾਈਟਾਂ ਦੇਖ ਲਓ ਜੀ ਤੁਸੀਂ, ਲਾਈਟਾਂ ਦੇਖ ਲਓ।
ਲੇਟਾ ਨਹੀਂ, ਮੈਂ ਥੱਲੇ ਦਿੱਤਾ, ਮੈਂ ਤਾਂ ਸ਼ੂ ਪਏ ਯਾਰ।
ਤੇ ਇਹ ਇਹ ਵੀ ਨੀਚੇ ਹੀ ਬਹਿ ਗਿਆ। ਮੈਂ ਤਾਂ ਸਬਜ਼ੀ ਕੱਟਣੀ ਆ, ਭਿੰਡੀਆਂ ਮੇਰੀਆਂ ਵਾਸ਼ ਕਰਕੇ ਸੁਕਾ ਕੇ ਰੱਖੀਆਂ ਪਈਆਂ ਸੀ, ਤੇ ਹੁਣ ਆਪਾਂ ਕੱਟਾਂਗੇ। ਤੇ ਰਸੋਈ 'ਚ ਨਹੀਂ ਕੱਟ ਹੁੰਦੀਆਂ, ਹੁਣ ਆਪਾਂ ਏਸੀ 'ਚ ਬਹਿ ਕੇ ਕੱਟਾਂਗੇ। ਬਸ ਹੋਈ ਪਈ ਆ ਗਰਮੀ ਨਾਲ। ਕੱਟ ਲੈਣ ਦੇ ਪੁੱਤ, ਚਲੋ ਉਧਰ ਪਾਪਾ ਕੋਲ ਜਾਓ। ਚਲੋ ਜੀ, ਕੱਟ ਲਈਏ ਸਬਜ਼ੀ ਤੇ ਫਿਰ ਆਪਾਂ ਕਰਾਂਗੇ ਵੀਡੀਓ ਨੂੰ ਅੱਗੇ ਅੱਗੇ ਕੰਟੀਨਿਊ। ਤੁਹਾਨੂੰ ਨਾ ਮੈਂ ਇੱਕ ਚੀਜ਼ ਦਿਖਾਉਣੀ ਆ। ਆ ਨਾ ਮਤਲਬ ਮਤਲਬ ਮੇਲ ਆ, ਉਹ ਛੋਟਾ ਬੱਚਾ ਵਾ, ਮਤਲਬ ਉਹਦਾ ਪਾਪਾ ਵਾ। ਮਤਲਬ ਨਾ ਉਹ ਚਿੜੀ ਤਾਂ ਉਹ ਉੱਡੀ ਹੋਈ ਆ, ਦੋ ਬੱਚੇ ਆ ਇੱਥੇ, ਤੇ ਇਹਨਾਂ ਦੀ ਮਤਲਬ ਪੂਰੀ ਬਾਡੀਗਾਰਡ ਇਹਨਾਂ ਦਾ ਪਾਪਾ ਵਾ। ਮੈਂ ਉਹ ਦੇਖ ਰਹੀ ਸੀ, ਮੇਰੇ ਪਾਪਾ ਨੂੰ ਵੀ ਦੱਸ ਰਹੀ ਸੀ ਸੀਰਤ ਨੂੰ, ਤੇ ਮੈਂ ਕਿਹਾ ਵੀ ਇੱਕ ਪਿਓ ਤੋਂ ਵੱਡਾ ਹਨਾ ਬੱਚੇ ਦੇ ਲਈ ਕੋਈ ਹੋਰ ਵੀ ਬਾਡੀਗਾਰਡ ਨਹੀਂ ਹੋ ਸਕਦਾ ਹਨਾ, ਜੋ ਪਿਓ ਆ ਉਹ ਪਿਓ ਹੀ ਹੁੰਦਾ ਹਨਾ। ਤੇ ਦੇਖ ਲਓ ਚਿੜੀ ਆ ਹਨਾ, ਮਤਲਬ ਚਿੜੀਆਂ ਨੂੰ ਵੀ ਇਹ ਚੀਜ਼ ਪਤਾ ਹਨਾ, ਮਤਲਬ ਪਿਓ ਨੂੰ ਆਪਦੀ ਰਿਸਪੌਂਸਿਬਿਲਟੀ ਪਤਾ। ਜਿਹੜੀ ਮਦਰ ਆ ਉਹ ਮਦਰ ਆ, ਉਹ ਉੱਪਰ ਬੈਠੀ ਸੀਗੀ, ਤੇ ਬੱਚੇ ਆ ਹਨਾ ਉਹ ਨੀਚੇ ਆ, ਛੋਟੇ ਛੋਟੇ ਆ ਦੋ। ਤੇ ਮਤਲਬ ਉਹ ਜਿਹੜਾ ਮਤਲਬ ਚਿੜਾ ਨਾ ਮੇਲ ਆ, ਉਹ ਸਵੇਰ ਦਾ ਹੀ ਬੈਠਾ ਇੱਥੇ, ਮਤਲਬ ਉਹ ਉੱਪਰ ਆ ਬੱਚੇ, ਤੇ ਬਸ ਇਹ ਸਵੇਰ ਦਾ ਇੱਥੇ ਨੇ ਆਪਣੇ ਸਾਹਮਣੇ ਹੀ ਸੀਗਾ ਇਹਨਾਂ ਦਾ ਆਲਣਾ, ਤੇ ਬੱਚੇ ਨਿਕਲੇ ਆਏ ਆ, ਹੁਣ ਉੱਡਣਾ ਸਿਖਾਉਂਦੇ ਆ, ਕਿਤੇ ਪਾਣੀ ਪਿਆਉਂਦੇ ਆ, ਕਿਤੇ ਕੁਛ। ਤੇ ਦੇਖ ਲਓ ਹਨਾ, ਸਵੇਰ ਦੀ ਬਾਡੀਗਾਰਡ ਬਣਿਆ ਹੋਇਆ ਉਹਦਾ, ਉਹ ਬਸ ਉੱਡਦੇ ਆ, ਉੱਥੇ ਬਹਿ ਜਾਂਦੇ ਆ, ਤੇ ਪਰ ਇਹ ਕਿਤੇ ਨਹੀਂ ਗਿਆ। ਮੈਨੂੰ ਸਵੇਰ ਦਾ ਦੇਖ ਰਹੀ ਆ, ਮੈਂ ਰੋਟੀ ਵੀ ਪਾਈ ਆ ਇਹਨਾਂ ਨੂੰ, ਤੇ ਇਹਨਾਂ ਦਾ ਪਾਣੀ ਇੱਧਰ ਰੱਖਿਆ ਹੋਇਆ ਵਾ। ਕੁਦਰਤ ਦੇ ਰੰਗ, ਵਾਓ ਮਾਲਕਾ। ਲਓ ਜੀ, ਹੁਣ ਆਪਾਂ ਲੱਗੇ ਸੀਗੇ ਇੱਧਰ ਭਿੰਡੀਆਂ ਨੂੰ ਤੜਕਾ ਕਰਨ, ਤੇ ਇੱਧਰ ਮੈਂ ਤੇਲ ਦੇ ਵਿੱਚ ਪਾਈ ਹੋਈ ਸੀਗੀ ਰਾਈ, ਉਹ ਲੱਗ ਗਈ ਆ ਚਟਕਣ, ਤੇ ਪਿਆਜ਼, ਹਰੀ ਮਿਰਚ, ਟਮਾਟਰ ਨਹੀਂ ਮੈਂ ਅੱਜ ਪਾਉਣਾ ਹੈਗਾ। ਤੇ ਭਿੰਡੀ ਕੱਲ੍ਹ ਹੀ ਮੈਂ ਵਾਸ਼ ਕਰਤੀ ਸੀਗੀ ਤੇ ਸੁੱਕ ਜਾਂਦੀ ਹੈ ਟਾਈਮ ਨਾਲ, ਕਿਉਂਕਿ ਨਹੀਂ ਤਾਂ ਫਿਰ ਲਾਲਾਂ ਜਿਹੀਆਂ ਬਣਦੀਆਂ ਰਹਿੰਦੀਆਂ ਨੇ। ਤੇ ਬਸ ਪਿਆਜ਼ ਤੇ ਹਰੀ ਮਿਰਚ, ਤੇ ਬਸ ਹੁਣ ਆਪਾਂ ਪਹਿਲਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਭੁੰਨ ਕੇ ਫਿਰ ਆਪਾਂ ਕਰ ਦਾਂਗੇ ਭਿੰਡੀ ਐਡ।
ਇੱਧਰ ਆਪਣੀ ਭਿੰਡੀ ਬਣੀ ਜਾ ਰਹੀ ਆ ਤੇ ਨਾਲ ਦੀ ਨਾਲ ਹੀ ਆਪਾਂ ਰੱਖਤੀ ਚਾਹ। ਤੇ ਕਿਉਂਕਿ ਆਪਾਂ ਦੱਸਿਆ ਮੈਂ ਤੁਹਾਨੂੰ ਵੀ ਦੁਪਹਿਰੇ ਚਾਹ ਨਹੀਂ ਪੀਂਦੇ ਹੈਗੇ, ਸ਼ਾਮ ਨੂੰ ਕਦੀ ਕਦੀ ਪੀ ਲਈਦੀ ਆ ਤੇ ਜਾਂ ਫਿਰ ਸੁਬਾਹ ਸੁਬਾਹ ਪੀਂਦੇ ਆ, ਤੇ ਉੱਦਾਂ ਚਾਹ ਨਹੀਂ ਪੀਂਦੇ ਹੈਗੇ ਦੁਪਹਿਰੇ। ਅੱਗੇ ਵਿੱਚ ਦੀ ਨਾ ਬਣਾ ਬਣਦੀ ਸੀ ਚਾਹ, ਉਹ ਹੁਣ ਆਪਾਂ ਬੰਦ ਕਰਤੀ ਹੈ। ਗਰਮੀ ਆ, ਨਿੰਬੂ ਪਾਣੀ ਵਗੈਰਾ ਜਾਂ ਫਿਰ ਸ਼ੇਕ ਜਾਂ ਸਕੈਚ ਵਗੈਰਾ ਬਣਾ ਲਈਦਾ ਵਾ, ਤੇ ਸਕੈਚ ਵਗੈਰਾ ਬਣਾ ਲਈਦਾ ਗਾ ਤੇ ਚਾਹ ਨਹੀਂ ਬਣਾਉਂਦੇ ਹੁੰਦੇ, ਨਿੰਬੂ ਪਾਣੀ ਹੋ ਗਿਆ। ਤੇ ਹੁਣ ਰੱਖੀ ਆ ਚਾਹ, ਤੇ ਚਾਹ ਬਣ ਜੂਗੀ ਤੇ ਚਾਹ ਪੀਵਾਂਗੇ। ਭਿੰਡੀਆਂ 'ਚ ਮੈਂ ਥੋੜ੍ਹਾ ਜਿਹਾ ਤੇਲ ਪਾਇਆ ਸੀ ਤੇ ਫਿਰ ਵੀ ਤੇਲ ਮੈਨੂੰ ਐਂ ਲੱਗਦਾ ਗਾ ਵੀ ਜ਼ਿਆਦਾ ਪੈ ਗਿਆ ਵਾ। ਮਸਾਂ ਹੀ ਢਾਈ ਕੁ ਚਮਚੇ ਪਾਏ ਸੀਗੇ, ਢਾਈ ਤਿੰਨ ਹੋਣਗੇ ਬਸ, ਇਹ ਮੈਨੂੰ ਜ਼ਿਆਦਾ ਹੀ ਲੱਗਦਾ ਕਿਉਂਕਿ ਮੈਨੂੰ ਭਿੰਡੀ ਸੁੱਕੀ ਜਿਹੀ ਵਧੀਆ ਲੱਗਦੀ ਆ। ਆਟਾ ਵੀ ਮੈਂ ਗੁੰਨਤਾ, ਆਪਾਂ ਦੁੱਧ ਵੀ ਉਬਾਲ ਕੇ ਰੱਖਤਾ ਤੇ ਭਿੰਡੀਆਂ ਆਪਾਂ ਬਣਾ ਕੇ ਕੱਢ ਕੇ ਰੱਖਤੀਆਂ। ਤੇ ਆਪਾਂ ਸੀਰਤ ਪੀ ਰਹੀ ਆ ਕੋਕ, ਮੈਨੂੰ ਨਹੀਂ ਦਿੱਤਾ ਪਿਓ ਧੀ ਨੇ, ਦੋਹਾਂ ਨੇ ਪੀ ਲਿਆ ਆਰਾਮ ਨਾਲ। ਤੱਤਾ ਹੀ ਕਰਤਾ, ਮੈਨੂੰ ਤਾਂ ਇੱਕ ਘੁੱਟ ਮਿਲੀ, ਉਹ ਵੀ ਗਰਮ ਜੀ।
ਓਹੋ ਡੋਲੀ ਜਾਣਾ।
ਤੇ ਆਪਾਂ ਜਾ ਰਹੇ ਸੀਗੇ ਹੁਣ ਥੋੜਾ ਮਾਰਕੀਟ ਮੁੱਲਾਪੁਰ, ਦਵਾਈ ਵਗੈਰਾ ਲੈ ਕੇ ਆਉਨੇ ਆ ਜਾ ਕੇ। ਗਰਮੀ ਬਹੁਤ ਆ, ਦੁਪਹਿਰੇ ਤਾਂ ਗਏ ਨਹੀਂ ਹੈਗੇ ਤੇ ਹੁਣ ਦਵਾਈ ਲੈ ਕੇ ਆਉਨੇ ਆ। ਚਲੋ ਉਠੋ।
ਫੜ ਲੈ ਇਹਨੂੰ।
ਕਿੰਨੇ ਆ ਰੋਡ ਤੇ ਗੱਡੀਆਂ
ਅਸਲ ਵਿੱਚ ਨਾ ਜਿਹੜੀ ਆਹ ਨਾਲ ਨਾਲ ਪੁਲ ਦੇ ਬਾਹਲੀ ਜਗ੍ਹਾ ਰੋਕਤੀ ਆ, ਜਿਵੇਂ ਜਿੱਧਰ ਗੱਡੀਆਂ ਖੜੀਆਂ ਵਾ ਇੰਨੀ ਕੁ ਪੱਟੀ ਜੀ ਹੁੰਦੀ ਬਸ, ਆਹ ਤਾਂ ਡਬਲ ਹੀ ਰੋਕਤਾ ਵਿੱਚ।
ਆਹ ਵਾਲੀ, ਹਾਂ ਇੰਨੀ ਹਮ
ਤੇ ਤਕਰੀਬਨ ਕਾਫੀ ਲੋਕੀ ਇਹ ਚੀਜ਼ ਨੂੰ ਕਹਿ ਰਹੇ ਸੀਗੇ, ਪਰ ਉਹਨਾਂ ਨੇ ਤਾਂ ਉਸ ਹਿਸਾਬ ਨਾਲ ਬਣਾਇਆ ਵੀ ਯਾਰ ਸਜਾਵਟ ਸੋਹਣੀ ਲੱਗੇ, ਦਰਖਤ ਲੱਗ ਜਾਣ ਵਿੱਚ, ਉਸ ਹਿਸਾਬ ਨਾਲ ਬਣਾਇਆ ਸੀਗਾ।
ਹਮ
ਪਰ ਹੁਣ ਸ਼ਹਿਰ ਉਸ ਹਿਸਾਬ ਨਾਲ ਕਰਕੇ ਬਾਅਦ ਜਾਂ ਇਹ ਪੁਲ ਦੂਜੇ ਲੋਟ ਬਣਦਾ, ਕਿੰਨਾ ਦਾ ਜ਼ੋਰ ਲਾਇਆ ਸੀ ਇਹ ਪੁਲ ਤੇ, ਉਹ ਲੰਗਰ ਲਾਇਆ ਕਿਸੇ ਨੇ।
ਅੱਠ ਤੋਂ ਉੱਪਰ ਦਾ ਟਾਈਮ ਹੋ ਗਿਆ, ਆਪਾਂ ਹੁਣ ਚੱਲੇ ਆ ਦਵਾਈ ਲੈ ਕੇ। ਤੇ ਪਹਿਲਾਂ ਫਿਰ ਚਲੇ ਗਏ ਸੀਗੇ ਆਪਾਂ ਬੁਟੀਕ ਤੇ, ਸੀਰਤ ਦੇ ਵੱਡੇ ਪਾਪਾ ਹੋਣਾ ਕੋਲ, ਵੱਡੀ ਮੰਮਾ ਕੋਲ, ਦੀਦੀ ਕੋਲ ਗਿਆ ਸੀ, ਦੀਦੀ ਕੋਲ ਗਿਆ ਸੀਗਾ।
ਹਾਂ ਆਂਦਾ ਜੀ।
ਤੇ ਕਾਫੀ ਟਾਈਮ ਅਸੀਂ ਗੱਲਾਂ ਮਾਰੀ ਗਏ ਉੱਥੇ, ਤੇ ਪਰ ਅਸੀਂ ਉੱਥੇ ਵੀਡੀਓ ਵੀਡੀਓ ਸ਼ੂਟ ਹੀ ਨਹੀਂ ਕੀਤੀ, ਦਿਮਾਗ ਹੀ ਨਹੀਂ ਆਉਂਦਾ ਸਾਡੇ ਤਾਂ। ਉੱਥੇ ਸੀਰਤ ਰੋਣ ਵੀ ਲੱਗ ਗਈ ਸੀਗੀ, ਇਰੀਟੇਟ ਜੀ ਹੋ ਗਈ ਸੀਗੀ ਵੀ ਚੱਲੀਏ ਘਰੇ, ਕਿਉਂਕਿ ਟਾਈਮ ਕਾਫੀ ਹੋ ਗਿਆ ਸੀ, ਇਹਨੂੰ ਭੁੱਖ ਲੱਗੀ ਹੁੰਦੀ ਆ ਤਾਂ ਕਰਕੇ ਹਨਾ। ਹੁਣ ਤਾਂ ਹੈ ਤਾਂ ਨਹੀਂ ਰਹੀ ਆ।
ਆਹ ਉਹਦੇ ਕਰਕੇ ਥੋੜਾ ਜਿਹਾ ਹੋ ਜਾਂਦਾ ਚਲੋ।
ਹੂੰ ਤੇ ਬਾਕੀ ਫੇਰ ਅਸੀਂ ਭੁੱਲ ਵੀ ਜਾਂਦੇ ਆ ਵੀ ਦਿਮਾਗ ਚੋਂ ਨਿਕਲ ਜਾਂਦਾ ਗਾ।
ਚੇਤਾ ਭੁੱਲ ਜਾਂਦਾ ਦਿਮਾਗ।
ਬਾਕੀ ਅਸੀਂ ਥੋੜੀਆਂ ਆਪਦੀਆਂ ਹੀ ਲੰਮੀਆਂ ਗੱਲਾਂ ਚਾਹੁੰਦੇ ਗਏ। ਤੇ ਚਲੋ ਹੁਣ ਚੱਲੇ ਆ ਘਰੇ, ਹੁਣ ਚੱਲੇ ਆ ਘਰੇ ਜਾ ਕੇ ਬਣਾਵਾਂਗੇ ਰੋਟੀ ਪਾਣੀ, ਸਬਜ਼ੀ ਵਗੈਰਾ ਆਪਾਂ ਬਣਾਇਆ ਹੀ ਸੀ।
ਇਹ ਦਵਾਈ ਜੀ ਨਾ ਸਿੱਟ ਦੇਵੇ।
ਤੇ ਸੀਰਤ ਤੁਹਾਨੂੰ ਦਿਖਣੀ ਨਹੀਂ ਇਹਦੇ ਵਿੱਚ, ਹੈਨਾ ਸੀਰਤ? ਸੀਰਤ ਦੇਖਦਾ ਆ ਬੈਠਾ ਸੀਰਤ। ਸੀਰਤ ਹੈਲੋ ਕਰੀ, ਉਹ ਕਹਿੰਦੀ ਪਾਪਾ ਦਿਖਾ ਦੋ, ਮੰਮਾ ਦਿਖਾ ਦੋ।
ਕਦੇ ਪਾਪਾ ਕਦੇ ਮੰਮਾ।
ਚਲੋ ਜੀ ਮਿਲਦੇ ਆਪਾਂ ਘਰੇ ਜਾ ਕੇ। ਸੀਰਤ ਨੇ ਨਾ ਐਫ ਐਮ ਲਾਤਾ, ਗਾਣੇ ਚੱਲੀ ਜਾਂਦੇ ਬਾਲੇ ਹੀ ਸੋਹਣੇ।
ਉਹ
ਲਓ ਜੀ, ਪਹੁੰਚ ਗਏ ਆਪਾਂ ਘਰੇ ਤੇ ਹੁਣ ਕਰਾਂਗੇ ਕੰਮ ਧੰਦੇ। ਓਹੋ, ਤੇ ਹਜੇ ਰੈਕ ਲਗਵਾਉਣ ਵਾਲਾ ਪਿਆ, ਉੱਦਾਂ ਹੀ ਪਿਆ ਗਾ। ਚਲੋ ਕੋਈ ਨਾ, ਇਹ ਤਾਂ ਸਵੇਰੇ ਸਵੇਰੇ ਟੰਗ ਲਾਂਗੇ। ਤੇ ਫਿਲਹਾਲ ਸਾਢੇ ਅੱਠ ਹੋ ਗਏ ਆ, ਬਹੁਤ ਟਾਈਮ ਹੋ ਗਿਆ। ਚਲੋ ਜੀ, ਬਣਾਵਾਂ ਮੈਂ ਫਟਾਫਟ ਰੋਟੀ। ਰੋਟੀ ਪਾਣੀ ਆਪਾਂ ਖਾ ਲਿਆ ਤੇ ਸੀਰਤ ਤੇ ਸੀਰਤ ਦੇ ਪਾਪਾ ਵੀ ਇੱਥੇ ਹੀ ਨੇ।
ਸੀ ਤੁਰਿਆ ਪੁੱਤ।
ਮੈਂ ਕਿਤੇ ਗਏ, ਇੱਥੇ ਹੀ ਨੇ, ਬਾਹਰ ਨਹੀਂ ਗਏ, ਮੈਂ ਕਿਹਾ ਇੱਥੇ ਹੀ ਨੇ।
ਹੈਂ?
ਤੇ ਸੀਰਤ ਆ ਖੇਡਦਾ ਫਿਰਦਾ।
ਮੈਂ ਉਹ ਲੈ ਕੇ ਚੱਲਿਆ, ਮੈਂ ਫੋਨ ਚਾਰਜ ਲਾਉਣ ਲੱਗਿਆ।
ਮੈਂ ਬਸ ਹੁਣ ਨਹਾਉਣ ਜਾਣਾ ਸੀਗਾ ਤੇ ਮੈਂ ਕਿਹਾ ਚਲੋ ਜਿਹੜੀ ਛੋਟੀ ਜੀ ਆਪਾਂ ਵੀਡੀਓ ਬਣਾਈ ਆ ਪਹਿਲਾਂ, ਉਹਦਾ ਕਰ ਦਈਏ ਐਂਡ, ਤੇ ਕੱਲ੍ਹ ਨੂੰ ਬਣਾਵਾਂਗੇ ਕੰਮ ਧੰਦਿਆਂ ਦੀਆਂ ਵੀਡੀਓ।
ਭੱਜਾ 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 ਭੱਜਾ।
ਅੱਜ ਤਾਂ ਕੋਈ ਖਾਸ ਮੈਂ ਬਣਾਈਆਂ ਹੀ ਨਹੀਂ। ਤੇ ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਤੇ ਆ ਕੀ ਹੋਈ ਜਾਂਦਾ।
ਆਇਆ ਪੁੱਤ, ਪਹਿਲਾਂ ਨਾਈ ਧੋਈ ਕਰਾਂ, ਫੇਰ ਕਰ ਲਈ।
ਤੇ ਅੱਜ ਵਾਲੀ ਵੀਡੀਓ ਦਾ ਇੱਥੇ ਹੀ ਆਪਾਂ ਐਂਡ ਕਰਦੇ ਹਾਂ।
ਨਾਈ ਕਰ ਲਓ, ਨਾਈ ਪਹਿਲਾਂ।
ਓਕੇ ਜੀ, bye bye, good night, take care.
No no no.